ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਵਰਨ ਫੈਮਿਲੀ ਵਲੌਗਸ ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਸੋਮਵਾਰ ਦਾ। ਅੱਜ ਸੀਗੀ ਬੱਚਿਆਂ ਨੂੰ ਛੁੱਟੀ, ਵੈਸੇ ਅੱਜ ਸਰਕਾਰੀ ਛੁੱਟੀ ਸਾਰਿਆਂ ਨੂੰ ਸੀਗੀ। ਟਾਈਮ ਹੋ ਗਿਆ 3:45 ਦਾ ਤੇ ਬੱਚੇ ਚਲੇ ਗਏ ਟਿਊਸ਼ਨ। ਨਾ ਸੌਰੀ, 3:45 ਦਾ ਨਹੀਂ, 4:45 ਦਾ। ਅੱਜ ਬੱਚਿਆਂ ਦਾ ਫਸਟ ਦਿਨ ਸੀਗਾ ਟਿਊਸ਼ਨ ਦਾ। ਉਹਨਾਂ ਦੀ ਟਿਊਸ਼ਨ ਵਾਲੀ ਮੈਡਮ ਦੀ ਕਾਲ ਆ ਗਈ ਸੀ, ਕਿਉਂਕਿ ਉਹਨਾਂ ਦੇ ਲਾ ਤਾਂ ਦੇਣੇ ਸੀਗੇ 15 ਕੁ ਦਿਨ ਪਹਿਲਾਂ ਮੈਮ ਦੇ, ਉਹਨਾਂ ਦੀ ਤਾਂ ਖੁਦ ਦੇ ਐਗਜ਼ਾਮ ਚੱਲਦੇ ਸੀਗੇ ਤੇ ਉਹ ਟੀਚਰ ਵੀ ਨੇ ਆਪਣੇ ਵੀ ਐਗਜ਼ਾਮ ਦੇ ਰਹੇ ਸੀਗੇ ਤੇ ਤਾਂ ਕਰਕੇ। ਤੇ ਲਾਈਟ ਭੱਜੀ ਹੋਈ ਆ, ਲਾਈਟ ਅੱਜ ਹੈ ਨਹੀਂ, ਹੁਣੇ ਭੱਜੀ ਆ, ਘੰਟਾ ਹੋ ਗਿਆ। ਕੱਪੜੇ ਆਪਣੇ ਉੱਧਰ ਕੱਲ੍ਹ ਵਾਲੇ ਪਏ ਨੇ ਤੇ ਬਾਹਰ ਤੁਹਾਨੂੰ ਮੌਸਮ ਦਿਖਾਵਾਂ ਅੱਜ। ਤੁਸੀਂ ਕਹਿਣਾ ਪਤਾ ਨਹੀਂ ਜਾਣ ਕੇ ਠੰਡ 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 ਕਰਦੀ ਰਹਿੰਦੀ ਹੈ, ਕਈ ਜਗ੍ਹਾ ਤੇ ਧੁੱਪ ਨਿਕਲਦੀ ਆ। ਦੇਖੋ ਜੀ, ਸਾਡੇ ਧੁੱਪ ਦਾ ਨਾਂ ਨਿਸ਼ਾਨ ਵੀ ਨਹੀਂ ਹੈਗਾ, ਇੰਨਾ ਜ਼ਿਆਦਾ ਬੁਰਾ ਹਾਲ ਆ। ਤੇ ਮੇਰੇ ਤਾਂ ਵਿਚਾਰੇ ਬੂਟੇ ਵੀ ਸੁੱਕਣ ਲੱਗ ਗਏ, ਵਿਚਾਰਿਆਂ ਦਾ ਬੁਰਾ ਹਾਲ ਹੋਣ ਲੱਗ ਗਿਆ। ਉਹ ਦੇਖੋ, ਉਹ ਵੀ ਸਾਰਾ ਸੁੱਕਿਆ ਪਿਆ, ਉਹਨੂੰ 'ਚ ਵੀ ਕੱਢੂੰਗੇ ਆਪ ਹੀ। ਸਾਰੇ ਗੁਲਾਬ ਦੇ ਪੱਤੇ ਸਾਰੇ ਪੀਲੇ ਪੈ ਗਏ ਠੰਡ ਕਰਕੇ। ਤੇ ਸਾਰੇ ਠੰਡ ਦੇ ਕਾਰਨਾਮੇ ਨੇ। ਤੇ ਬਾਕੀ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਪਿਆਰ ਦਿਆ ਕਰੋ ਵਲੌਗਸ ਨੂੰ, ਜ਼ਿਆਦਾ ਤੋਂ ਜ਼ਿਆਦਾ ਦੇਖਿਆ ਕਰੋ। ਤੇ ਠੰਡ ਪੁੱਛੋ ਨਾ, ਬਹੁਤ ਬੁਰਾ ਹਾਲ ਹੈ ਠੰਡ ਦਾ। ਇਹ ਤਾਂ ਹਜੇ ਮੁੜ ਮੁੜ ਕੇ ਹੋਈ ਹੋ ਜਾਣੀ ਆ, ਬਸ ਇੱਕ ਦੋ ਵਾਰ ਮੀਂਹ ਮੂੰਹ ਪਏ ਤਾਂ ਫੇਰ ਭਾਵੇਂ ਲੋਟ ਹੋ ਜਾਵੇ। ਕਿਚਨ ਆਪਣੀ ਕਲੀਨ ਪਈ ਆ, ਆਪਾਂ ਚਾਹ ਪੀ ਕੇ ਹਟੇ ਆ, ਹੁਣ ਚਾਹ ਵਾਲੇ ਭਾਂਡੇ ਧੋਣੇ ਆ। ਤੇ ਮੈਂ ਕਿਹਾ ਚਲੋ ਵਲੌਗ ਸ਼ੁਰੂ ਕਰ ਲੈਂਦੇ ਆ। ਅੱਜ ਸਵੇਰ ਦਾ ਵਲੌਗ ਹੀ ਨਹੀਂ ਸ਼ੁਰੂ ਕੀਤਾ ਹੈਗਾ, ਕਿਉਂਕਿ ਠੰਡ ਕਰਕੇ ਜੀ ਜੀ ਨਹੀਂ ਕਰਦਾ, ਕਿਉਂਕਿ ਠੰਡ ਦੇ ਨਾਲ ਪਹਿਲਾਂ ਕੈਮਰਾ ਸੈੱਟ ਕਰੋ ਹਨਾ, ਫੇਰ ਕੰਮ ਕਰੋ, ਫੇਰ ਉਹਦੇ ਕਰਕੇ ਨਾ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ ਏ। ਜਦੋਂ ਆਪਾਂ ਮਤਲਬ ਕਿ ਵਲੌਗਿੰਗ ਕਰਦੇ ਆ ਹਨਾ, ਕੋਈ ਕੰਮ ਦਿਖਾਉਂਦੇ ਆ, ਪਹਿਲਾਂ ਕੈਮਰਾ ਸੈੱਟ ਕਰੋ, ਫਿਰ ਕਦੇ ਕਿਸੇ ਐਂਗਲ ਤੇ ਰੱਖੋ, ਕਦੇ ਕਿਸੇ ਦੇ, ਉਹਨਾਂ ਨੂੰ ਬੰਦਾ ਕੰਮ ਕਰਕੇ ਪਰੇ ਹੋ ਜਾਂਦਾ ਹੈ ਹਨਾ। ਤੇ ਨੇਲ ਮੇਰੇ ਟੁੱਟ ਗਏ ਨੇ ਜੀ, ਇੱਕ ਰਹਿ ਗਿਆ ਬਸ ਇਹ ਵਾਲਾ, ਇੱਕ ਇਹ ਵਾਲਾ, ਤੇ ਇਹ ਵਾਲੇ ਚ ਇੱਕ ਇਹ ਥੋੜਾ ਜਿਹਾ ਰਹਿ ਗਿਆ, ਬਾਕੀ ਦੋ ਟੁੱਟ ਚੁੱਕੇ ਨੇ। ਤੇ ਕੋਈ ਗੱਲ ਨਹੀਂ, ਬਾਕੀ ਹਜੇ ਦੇਖਦੇ ਆ, ਇੱਕ ਮਹੀਨਾ ਪਿਆ, ਉਹਦੇ ਵਿੱਚ ਕੀ ਕੀ ਕਰਦੇ ਆ, ਕਿਉਂਕਿ ਮੈਨੂੰ ਬਹੁਤ ਸ਼ੌਂਕ ਆ ਸਜਣ ਸਵਰਨਾ ਦਾ, ਮੈਨੂੰ ਬਹੁਤ ਸ਼ੌਂਕ ਆ, ਬਹੁਤ ਜ਼ਿਆਦਾ ਹਨਾ, ਮੈਰਿਜ ਵਗੈਰਾ ਦੇ ਵਿੱਚ। ਤੇ ਰਜਾਈ ਕਿਸੇ ਕੰਮ ਦੀ ਨਹੀਂ ਹੈਗੀ, ਰਜਾਈ ਵੀ ਕੀ ਕਰੇ, ਠੰਡੇ ਇੰਨੀ ਆ, ਲੱਗਦਾ ਵੀ ਨਹੀਂ ਹੈਗਾ ਵੀ ਲਈ ਹੋਈ ਦਾਲੇ ਠੰਡ। ਇੱਕ ਵਾਰ ਤਾਂ ਲੱਗਦਾ ਨਹੀਂ ਹੈਗਾ ਵੀ ਰਜਾਈ 'ਚ ਬੈਠੇ ਹਾਂ, ਜਦੋਂ ਨਿੱਘ ਆ ਜਾਂਦਾ ਫੇਰ ਕਿਤੇ ਜਾ ਕੇ ਮਾੜਾ ਜਿਹਾ ਉਹ ਹੁੰਦਾ ਏ। ਚਲੋ ਜੀ, ਹੁਣ ਤੁਸੀਂ ਮੇਰੇ ਵਲੌਗ ਨਾਲ ਬਣੇ ਰਹੋ, ਮਿਲਾਂਗੇ ਆਪਾਂ ਤੁਹਾਨੂੰ ਸ਼ਾਮ ਦੇ ਕੋਈ ਕੰਮ ਕਾਰ ਕਰਦੇ ਹੋਏ। ਹਜੇ ਤਾਂ ਆਪਾਂ ਕੋਈ ਕੰਮ ਕਰਨਾ ਨਹੀਂ, ਹੁਣ ਮੈਂ ਥੋੜਾ ਕੁ ਚਿਰ ਫੋਨ ਦੇਖੂੰਗੀ। ਤੇ ਲਾਈਵ ਹੋਏ ਸੀਗੇ, ਲਾਈਵ ਵੀ ਜਾ ਕੇ ਜ਼ਰੂਰ ਦੇਖਿਓ। ਔਰ ਮੇਰੇ ਪਿਆਰੇ ਪਿਆਰੇ ਸਬਸਕ੍ਰਾਈਬਰ ਜਿਹੜੇ ਮੈਨੂੰ ਪਿਆਰ ਕਰਦੇ ਨੇ ਨਾ, ਛੋਟੇ ਛੋਟੇ, ਮਤਲਬ ਕਿ 10th class, plus 2 ਦੀਆਂ ਬੱਚੀਆਂ ਵੀ ਮੈਨੂੰ ਪਿਆਰ ਕਰਦੀਆਂ ਨੇ, ਮੇਰੇ ਵਲੌਗਸ ਦੇਖਦੀਆਂ ਨੇ, ਮੈਨੂੰ ਬਹੁਤ ਵਧੀਆ ਲੱਗਿਆ। ਤੇ ਇੱਕ ਦਾ ਨਾਮ ਸੀਗਾ ਜੈਸਮੀਨ, ਇੱਕ ਦਾ ਨਾਮ ਸੀਗਾ ਕੀ ਸੀ ਇੱਕ ਦਾ ਨਾਮ ਮੈਂ ਭੁੱਲ ਗਈ, ਸੌਰੀ। ਮੈਨੂੰ ਕਮੈਂਟ ਕਰ ਦਿਓ, ਮੈਂ ਤੁਹਾਡਾ ਨਾਮ ਜ਼ਰੂਰ ਬੋਲੂੰਗੀ। ਤੇ ਚਲੋ ਜੀ, ਹੁਣ ਆਪਾਂ ਫਿਰ ਮਿਲਦੇ ਹਾਂ ਤੁਹਾਨੂੰ ਕੰਮ ਕਰਦੇ ਹੋਏ।
ਹਾਂਜੀ, ਇੱਥੇ ਆਪਾਂ ਕੋਈ ਫਿਰ ਵੀਡੀਓ ਸ਼ੂਟ ਨਹੀਂ ਸੀ ਕੀਤਾ, ਆਪਾਂ ਸਿੱਧਾ ਮਿਲਿਆ ਹੁਣ ਰਾਤ ਨੂੰ। ਰਾਤ ਨੂੰ ਕਰ ਰਹੇ ਹਾਂ ਅਸੀਂ ਡਿਨਰ। ਸਹਿਜ ਦੇ ਪਾਪਾ ਨੇ ਆਉਣਾ ਸੀਗਾ ਲੇਟ ਤੇ ਅਸੀਂ ਅੱਜ ਡਿਨਰ ਕਰ ਲਿਆ ਸੀਗਾ, 7 ਕੁ ਵਜੇ ਹੀ ਕਰ ਲਿਆ ਸੀਗਾ। ਵੈਸੇ ਤਾਂ ਮੈਂ ਹੋਰ ਵੀ ਜਲਦੀ ਕਰਿਆ ਕਰੂੰਗੀ, ਬਟ ਅੱਜ ਥੋੜ੍ਹਾ ਜਿਹਾ ਮੈਂ ਲੇਟ ਹੋ ਗਈ ਸੀਗੀ, ਫਿਰ 7 ਕੁ ਵਜੇ ਆਪਾਂ ਆਪਣਾ ਡਿਨਰ ਕਰ ਲਿਆ ਸੀਗਾ। ਤੇ ਹਾਂਜੀ, ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਹੋ, ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਬਿਨਾਂ ਫੁੱਲ ਵਾਚ ਕਰੇ ਵੀਡੀਓ ਕਮੈਂਟ ਨਾ ਕਰਿਆ ਕਰੋ, ਕਿਉਂਕਿ ਫਿਰ ਇੱਕ ਚਲੋ ਕੋਈ ਗੱਲ ਨਹੀਂ, ਤੁਸੀਂ ਕਰੇ ਲਿਆ ਕਰੋ, ਕੋਈ ਚੱਕਰ ਨਹੀਂ ਹੈਗਾ। ਜਿੱਦਾਂ ਤੁਹਾਡਾ ਦਿਲ ਕਰਦਾ ਤੁਸੀਂ ਉੱਦਾਂ ਕਰਿਆ ਕਰੋ, ਠੀਕ ਆ। ਮੈਂ ਨਹੀਂ ਤੁਹਾਨੂੰ ਕੁਛ ਵੀ ਕਹਿੰਦੀ ਹੈਗੀ, ਮੈਂ ਤਾਂ ਸਿਰਫ ਇਹੀ ਕਹੂੰਗੀ ਵੀ ਜੇ ਤੁਸੀਂ ਦੇਖਦੇ ਹੁੰਦੇ ਤਾਂ please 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 full watch ਕਰ ਲਿਆ ਕਰੋ। ਤੇ ਇੱਥੇ ਜੀ ਬਸ ਦੇਖ ਲਓ ਮੇਰੇ ਬੱਚਿਆਂ ਦੇ ਹਾਲ, ਟੀਵੀ ਚੱਲ ਰਿਹਾ ਤਾਂ ਰੋਟੀ ਖਾਂਦੇ ਨੇ, ਟੀਵੀ ਵੱਲ ਧਿਆਨ ਆ, ਨਹੀਂ ਤਾਂ ਜੇ ਇਹਨਾਂ ਨੂੰ ਵੈਸੇ ਰੋਟੀ, ਹਾਏ ਮੰਮਾ ਬਸ ਇੱਕ ਰੋਟੀ ਖਾ ਕੇ ਮੇਰਾ ਢਿੱਡ ਭਰ ਗਿਆ, ਬਸ ਮੰਮਾ ਇੱਕ ਰੋਟੀ ਨਾਲ ਮੈਂ ਰੱਜ ਗਿਆ, ਹੈ ਨਾ। ਹੁਣ ਟੀਵੀ ਚੱਲ ਰਿਹਾ ਨਾ ਤਾਂ ਕਰਕੇ ਹੁਣ ਰੋਟੀ ਜਾ ਰਹੀ ਅੰਦਰ ਨੂੰ। ਬਸ ਸਾਰੇ ਬੱਚਿਆਂ ਦਾ ਘਰ ਘਰ ਇਹੀ ਹਾਲ ਆ। ਤੇ ਬਸ ਜੀ ਆਪਾਂ ਇੱਥੇ ਰੋਟੀ ਪਾਣੀ ਖਾ ਕੇ ਫਿਰ ਤਾਂ ਕੋਈ ਹੋਰ ਇੰਨੇ ਕੰਮ ਕਾਰ ਹੈ ਨਹੀਂ ਗੇ, ਫਰੀ ਹੋ ਜਾਣਾ ਆਪਾਂ ਨੇ, ਕਿਉਂਕਿ ਬੱਚੇ ਅੱਜ ਮੇਰੇ ਟਿਊਸ਼ਨ ਗਏ ਸੀਗੇ ਤੇ ਥੋੜ੍ਹਾ ਟਾਈਮ ਮੈਨੂੰ ਵੀ ਮਿਲਿਆ ਇਕੱਲੀ ਨੂੰ, ਨਹੀਂ ਤਾਂ ਤੁਹਾਨੂੰ ਪਤਾ ਹੀ ਆ ਹੁਣ ਕਿੰਨਾ ਟਾਈਮ ਹੋ ਗਿਆ ਸੀਗਾ, ਛੱਡਦੇ ਹੀ ਨਹੀਂ ਸੀਗੇ ਨਾ, ਕੋਲੇ ਕੋਲ ਕੋਲੇ ਕੋਲ ਹਰ ਟਾਈਮ, ਹੈ ਨਾ। ਤੇ ਅੱਜ 2 ਕੁ ਘੰਟੇ ਫਿਰ ਮੈਂ ਵੀ ਆਪਣਾ ਆਰਾਮ ਨਾਲ ਬੈਠੀ ਫੋਨ ਦੇਖਿਆ, ਨਹੀਂ ਤਾਂ ਟੀਵੀ ਲਾ ਲੈਂਦੇ ਨੇ ਵਿੱਚ, ਟੀਵੀ ਚੱਲੀ ਜਾਂਦਾ, ਇੱਧਰੋਂ ਮੈਂ ਫੋਨ ਦੇ ਦਿੰਦੀ। ਕਦੇ ਇਹ ਮੈਨੂੰ ਕਹਿਣਗੇ ਮੰਮਾ ਤੁਸੀਂ ਆਵਾਜ਼ ਘੱਟ ਕਰ ਲਓ, ਕਦੇ ਮੈਂ ਰੌਲਾ ਪਾਉਂਦੀ ਹਾਂ ਵੀ ਤੁਸੀਂ ਆਵਾਜ਼ ਘੱਟ ਕਰ ਲਓ। ਇੱਥੇ ਅਵਿਜੋਤ ਦੇਖੋ ਫਟਾਫਟ, ਇਹਨੂੰ ਇਹ ਸੀਗਾ ਵੀ ਮੈਂ ਖੇਡਣ ਜਾਣਾ, ਰੋਟੀ ਖਾ ਕੇ ਫਟਾਫਟ ਭੱਜ ਗਿਆ ਸੀਗਾ ਨਾਲ ਦੇ ਗਵਾਂਢੀਆਂ ਦੇ ਘਰ ਖੇਡਣ ਦੇ ਲਈ। ਸਹਿਜ ਆਪਣਾ ਖੇਡਣ ਲੱਗ ਗਈ ਸੀਗੀ।
ਰੋਟੀ ਅਸੀਂ ਖਾ ਲਈ ਜੀ, ਪਿਆਜ਼ ਸਿੱਟ ਕੇ ਆਉਂਦੇ ਹਾਂ ਬਾਹਰ। ਅਭਿਜੋਤ ਖੇਡ ਰਿਹਾ ਬਾਹਰ। ਠੰਡ ਬਹੁਤ ਜ਼ਿਆਦਾ। ਆ ਕਿੱਥੇ ਖੇਡਦਾ? ਉਹ ਲੱਗਿਆ ਹੋਇਆ ਖੇਡਣ। ਅਭਿਜੋਤ, ਆ ਜਾ ਪੁੱਤ। ਇੱਧਰ ਕਿੱਧਰ ਖੇਡਦੇ ਆ ਬਈ? ਇੱਧਰ ਖੇਡੋ ਹੋ ਕੇ। ਕੌਣ ਕੌਣ ਆ? ਉਰੇ ਨੂੰ ਹੋ ਕੇ ਖੇਡੋ ਫਿਰ ਇੱਧਰ ਨੂੰ। ਫਿਰ ਇੱਥੇ ਕੋਈ ਚੀਜ਼ ਆ ਜਾਂਦੀ ਹੁੰਦੀ ਹੈ, ਕੋਈ ਵਾਰ ਕੋਈ ਤੇਜ਼ ਆਉਂਦਾ ਹੁੰਦਾ, ਧੁੰਦ ਪੈਂਦੀ ਹੈ, ਦੀਂਹਦਾ ਨਹੀਂ ਹੁੰਦਾ।
ਹਾਂ, ਇੱਥੇ ਖੜੋ ਇੱਕ ਸਾਈਡ ਤੇ, ਕਾਰਨਰ ਤੇ ਤਾਂ ਖੜੇ ਆ ਤੁਸੀਂ। ਧੁੰਦ ਪੈਣ ਲੱਗ ਗਈ, ਟਾਈਮ ਇੰਨਾ ਹੋਇਆ ਨਹੀਂ ਹੈਗਾ। ਟਾਈਮ ਤਾਂ ਮੈਨੂੰ ਲੱਗਦਾ ਹਜੇ 6:30 ਹੋਏ ਹੋਣਗੇ, 6:45 ਹੋ ਗਏ, 6:45 ਦਾ ਟਾਈਮ ਹੋ ਗਿਆ। ਸ਼ਾਇਦ ਪਾਪਾ ਨੇ ਅੱਜ ਲੇਟ ਆਉਣਾ, ਉਹ ਗਏ ਹੋਏ ਸੀਗੇ ਬਾਹਰ ਤੇ ਉਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਜੂਗਾ ਆਉਣ ਨੂੰ। ਇਹ ਆ ਜੀ ਆਪਣਾ ਸਟੈਂਡ, ਆਪਾਂ ਇੱਧਰ ਰੱਖ ਲਈਏ ਇਹਨੂੰ ਵੀ। ਇਹ ਮੈਂ ਕਿਚਨ 'ਚ ਜ਼ਿਆਦਾ ਰੱਖਦੀ ਹੁੰਦੀ ਹਾਂ ਨਾ ਇੱਕ ਸਾਈਡ ਤੇ। ਤੇ ਆਪਾਂ ਰੋਟੀ ਖਾਧੀ ਹੈ ਜਿਹੜੀ, ਹੁਣ ਦੋ ਭਾਂਡੇ ਨੇ ਜਿਹੜੇ ਉਹ ਵੀ ਆਪਾਂ ਮਾਂਜ ਲਈਏ, ਕਿਉਂਕਿ ਨਾਲ ਦੀ ਨਾਲ ਹੁਣ ਇਹਨਾਂ ਨੂੰ ਦੁੱਧ ਗਰਮ ਕਰ ਦੂੰਗੀ ਨਾਲੇ। ਧੁੱਪ ਦਾ ਹਜੇ ਕੋਈ ਪਤਾ ਨਹੀਂ ਵੀ ਕਿੱਦਾਂ ਨਿਕਲਣ ਲੱਗਣੀ ਆ ਆਪਣੇ। ਤੇ ਬਾਕੀ ਜੀ ਸ਼ਾਇਦ ਆਪਾਂ ਉਹ ਰੋਟੀ ਖਾ ਕੇ ਆਉਣਗੇ, ਮਤਲਬ ਕਿ ਉਹ ਨਾ ਗਏ ਹੋਏ ਨੇ ਬਾਹਰ ਕਿਤੇ, ਫਿਰ ਉਹ ਕਹਿੰਦੇ ਅਸੀਂ ਰੋਟੀ ਆਪਣੀ ਖਾ ਲਈ ਤੇ ਤੁਸੀਂ ਆਪਣੀ ਖਾ ਕੇ ਪੈ ਜਾਓ, ਅਸੀਂ ਹੁਣ ਆਪਣੀ ਖਾ ਲਈ। ਤੇ ਮੈਂ ਕਿਹਾ ਕਰਨਾ ਵੀ ਕੀ ਆ ਰੋਟੀ। ਤੇ ਸਹਿਜ ਹੋਣੀ ਟਿਊਸ਼ਨ ਜਾਣ ਲੱਗ ਗਏ ਤੇ ਇਹਨਾਂ ਦਾ ਅੱਜ ਟਿਊਸ਼ਨ ਦਾ ਬਹੁਤ ਵਧੀਆ ਦਿਨ ਰਿਹਾ, ਪਰਮਾਤਮਾ ਕਰੇ ਇਦਾਂ ਹੀ ਵਧੀਆ ਹੀ ਰਹੇ। ਤੇ ਕਿਉਂਕਿ ਨਾ ਘਰੇ ਰਹਿ ਕੇ ਇੱਕ ਤਾਂ ਵੈਸੇ ਹੀ ਛੁੱਟੀਆਂ ਸੀਗੀਆਂ, ਹੁਣ ਕੱਲ੍ਹ ਤਾਂ ਵਿਜੋਤ ਦਾ ਸਕੂਲ ਆ, ਕੱਲ੍ਹ ਤਾਂ ਵਿਜੋਤ ਨੇ ਸਕੂਲ ਜਾਣਾ। ਸਹਿਜੂ ਪੁੱਤ, ਮੈਂ ਡਰੈਸ ਮਾੜੀ ਜਿਹੀ ਪ੍ਰੈਸ ਕਰ ਲਾਂ, ਡਰੈਸ ਮਾੜੀ ਜਿਹੀ ਅਵੀ ਦੀ ਪੈਂਟ ਪ੍ਰੈਸ ਕਰ ਲਾਂ, ਮੈਂ ਭੁੱਲ ਗਈ, ਮੈਂ ਉਹ ਵਾਸ਼ ਕਰਤੀ ਸੀਗੀ। ਮੈਂ ਕਿਹਾ ਚਲੋ ਹੈ ਅਵੀ ਦੀ ਪੈਂਟ ਮਾੜੀ ਜਿਹੀ ਉਹ ਕਰ ਲਾ, ਵਾਸ਼ ਕਹਿ ਸੱਚ, ਪ੍ਰੈਸ ਕਰ ਲਾ। ਮੈਂ ਵੀ ਕੁਛ ਹੋਰੇ ਬੋਲ ਦਿੰਦੀ ਆ। ਤੇ ਬੱਚਿਆਂ ਦੇ ਹੁਣ ਦੁੱਧ ਪਿਲਾ ਦੇਵਾਂ, ਫਿਰ ਦੁੱਧ ਪੀ ਕੇ ਆਪਣਾ ਇਹ ਪੈ ਜਾਣਗੇ, ਰਜ਼ਾਈਆਂ 'ਚ ਵੜ ਜਾਣਗੇ। ਤਾਂ ਪੀਂਦੇ ਨਹੀਂ ਹੈਗੇ, ਕਹਿ ਦਿੰਦੇ ਸਾਨੂੰ ਨਾ ਦਿਆ ਕਰੋ। ਉਹ ਭਾਈ ਕਿਉਂ ਗਿਰ ਗਿਆ? ਇਹ ਵੀ ਬਹੁਤ ਨਖਰੇ ਕਰਦਾ ਮੇਰਾ ਫੋਨ ਵੀ, ਤੇ ਗਿਰ ਜਾਂਦਾ ਫਿਰ। ਬਹੁਤ ਔਖਾ ਹੋਇਆ ਪਿਆ ਕੰਮ ਕਾਰ ਕਰਨਾ ਵੀ। ਉਹ ਦੂਜੇ ਬੱਚੇ ਸਾਡੇ ਲੱਗੇ ਹੋਏ ਗਾਹ ਪਾਉਣ।
ਬਾਕੀ ਜੀ ਧੰਨਵਾਦ ਆ ਜੀ ਉਹਨਾਂ ਦਾ, ਦਿਲੋਂ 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 ਧੰਨਵਾਦ ਆ ਜਿਹੜਾ ਮੇਰਾ ਵਲੌਗ ਵਾਚ ਕਰਦੇ ਨੇ ਫੁੱਲ, ਕਿਉਂਕਿ ਪਤਾ ਲੱਗ ਗਿਆ ਉਹਨਾਂ ਦੇ ਕਮੈਂਟਸ ਤੋਂ, ਕਿਉਂਕਿ ਉਹਨਾਂ ਦੇ ਕਮੈਂਟਸ ਤੋਂ ਪਤਾ ਲੱਗ ਗਿਆ। ਸਹਿਜਾ, ਚੱਕ ਕੇ ਰੱਖ ਪੁੱਤ ਆਹ ਕੰਬਲ। ਤੇ ਉਹਨਾਂ ਨੇ ਜੇ ਫੁੱਲ ਵਾਚ ਕਰਦੇ ਨੇ ਹਨਾ, ਉਹਨਾਂ ਨੇ ਤਾਂ ਹੀ ਫਿਰ ਉਹ ਹਿਸਾਬ ਦਾ ਹੀ ਕਮੈਂਟ ਕੀਤਾ, ਕਿਉਂਕਿ ਮੈਂ ਕਿਹਾ ਸੀਗਾ ਵੀ ਜੇ ਕੋਈ ਫੁੱਲ ਵਾਚ ਕਰਦਾ ਹੋਊਗਾ ਤਾਂ ਉਹ ਕਮੈਂਟ ਜ਼ਰੂਰ ਜਵਾਬ ਦਊਗਾ ਹਨਾ। ਤੇ ਜਿਹੜਾ ਕੋਈ ਫੁੱਲ ਵਾਚ ਨਹੀਂ ਕਰਦਾ ਹੋਊਗਾ, ਫਿਰ ਉਹੀ ਬਸ ਉਹਨਾਂ ਨਾਈਸ ਵਲੌਗ, ਨਾਈਸ ਵਲੌਗ ਕਹਿ ਦੇਣਾ ਹਨਾ, ਤੇ ਵੀ ਵਧੀਆ ਵਲੌਗ ਆ। ਤੇ ਜਿਹੜੇ ਕੋਈ ਫੁੱਲ ਵਾਚ ਕਰਨਗੇ ਵੀ ਉਹ ਪੂਰਾ ਦੇਖਦੇ ਹੋਣਗੇ ਨਾ, ਪੂਰਾ ਮੇਰੀ ਗੱਲ ਦਾ ਜਵਾਬ ਦੇਣਗੇ। ਸੋ ਉਹਨਾਂ ਦਾ ਦਿਲੋਂ ਧੰਨਵਾਦ ਹੈ ਜੀ। ਚਲੋ ਦੂਜਿਆਂ ਦਾ ਵੀ ਧੰਨਵਾਦ ਹੈ ਹਨਾ, ਜਿਹੜੇ ਨਹੀਂ ਵੀ ਦੇਖਦੇ ਫਿਰ ਵੀ ਕਮੈਂਟ ਕਰ ਦਿੰਦੇ, ਕੋਈ ਗੱਲ ਨਹੀਂ। ਚਲੋ ਕਮੈਂਟ ਤਾਂ ਤੁਸੀਂ ਕਰ ਦਿੰਦੇ ਹੋ ਘੱਟੋ ਘੱਟ, ਮੇਰੇ ਆਪਣੇ ਵਾਂਗੂ ਤਾਂ ਨਹੀਂ ਹੈਗਾ ਵੀ ਹੱਥਾਂ ਨੂੰ ਬੰਨ੍ਹ ਕੇ ਰੱਖਣਾ, ਹੁਣ ਸਾਰਾ ਵੀਡੀਓ ਦੇਖਣੀ ਆ ਤੇ ਕਮੈਂਟ ਤੱਕ ਨਹੀਂ ਕਰਨਾ ਹੈਗਾ ਹਨਾ। ਬਸ ਉਹ ਵੀ ਵੀਡੀਓ 'ਚ ਦੇਖਣਾ ਹੁੰਦਾ ਵੀ ਕੀ ਚੱਲਦਾ ਘਰ 'ਚ ਕੀ ਨਹੀਂ, ਉਹਨਾਂ ਨੂੰ ਇਹ ਹੁੰਦਾ ਬਸ। ਚਲੋ ਕੋਈ ਗੱਲ ਨਹੀਂ, ਇੰਨਾ ਨਹੀਂ ਆਪਾਂ ਟੈਨਸ਼ਨਾਂ ਲੈਂਦੇ ਲੋਕਾਂ ਦੀਆਂ। ਜਿਹੜੇ ਆਪਣੇ ਨੇ ਉਹ ਕਰ ਦਿੰਦੇ ਨੇ, ਜਿਹੜੇ ਆਪਣੇ ਨਹੀਂ ਹੈਗੇ ਉਹ ਨਹੀਂ ਕਰਦੇ। ਹੁਣ ਆਪਾਂ ਧੱਕੇ ਨਾਲ ਥੋੜ੍ਹੀ ਕਿਸੇ ਤੋਂ ਕਰਵਾਉਣੇ ਆ। ਤੇ ਬਸ ਜੀ, ਇੱਧਰ ਵੀ ਹੁਣ ਦੁੱਧ ਵੀ ਗਰਮ ਹੋਣ ਲੱਗਿਆ ਹੋਇਆ। ਤੇ ਅੱਜ ਆਪਾਂ ਸਹਿਜ ਦੇ ਪਾਪਾ ਦੀ ਨਿਭਾਵਾਂਗੇ ਡਿਊਟੀ, ਮੂੰਗਫਲੀਆਂ ਖਾਵਾਂ, ਪਰ ਨਹੀਂ ਖਾਣੀ ਨਹੀਂ। ਆਪਾਂ ਪਤਲੇ ਹੋਣਾ, ਨਹੀਂ ਖਾਣੀ ਮੂੰਗਫਲੀ ਹੈ ਸਹਿਜ? ਨਹੀਂ, ਨਹੀਂ ਖਾਣੀ ਨਹੀਂ, ਸਵੇਰੇ ਖਾਊਂਗੀ ਇੱਕ ਦੋ ਕੁ, ਹੁਣ ਨਹੀਂ ਖਾਣੀ। ਪਰ ਦੁੱਧ ਮੈਂ ਪੀਂਦੀ ਨਹੀਂ, ਮੈਂ ਤੁਹਾਨੂੰ ਪਹਿਲਾਂ ਵੀ ਵਲੌਗਸ ਵਿੱਚ ਦੱਸਿਆ ਹੋਇਆ ਵੀ ਦੁੱਧ ਮੈਂ ਪੀਂਦੀ ਨਹੀਂ ਹੈਗੀ, ਕਿਉਂਕਿ ਦੁੱਧ ਮੈਨੂੰ ਟੇਸਟੀ ਨਹੀਂ ਲੱਗਦਾ ਹੈਗਾ। ਮੈਂ ਗਰਮੀਆਂ 'ਚ ਪੀ ਲੈਂਦੀ ਹਾਂ, ਗਰਮੀਆਂ ਦੇ ਵਿੱਚ ਦਿਨ 'ਚ ਪੀ ਲੈਂਦੀ ਹੁੰਦੀ ਹਾਂ, ਜਿਵੇਂ ਕਿ ਮਤਲਬ ਕਿ ਠੰਡਾ ਕਰਕੇ ਮਿੱਠਾ ਪਾ ਕੇ ਨਾ, ਗਰਮੀਆਂ ਦੇ ਵਿੱਚ ਪੀ ਲੈਂਦੀ ਹਾਂ ਬਰਫ਼ ਵਾਲਾ। ਪਰ ਉਹ ਗਰਮੀਆਂ 'ਚ, ਸਰਦੀਆਂ 'ਚ ਨਹੀਂ ਮੈਂ ਪੀਂਦੀ ਹੈਗੀ। ਸਰਦੀਆਂ 'ਚ ਮੈਨੂੰ ਵਧੀਆ ਨਹੀਂ ਲੱਗਦਾ, ਮੈਨੂੰ ਗਰਮ ਦੁੱਧ ਵਧੀਆ ਨਹੀਂ ਲੱਗਦਾ ਹੈਗਾ। ਪਰ ਮੈਂ ਪੇਕੇ ਜਾ ਕੇ ਉੱਥੇ ਪੀ ਲੈਂਦੀ ਹਾਂ। ਉੱਥੇ ਵੀ ਮੂਡ ਆਏ ਤੇ ਆ, ਜੇ ਮੂਡ ਆ ਤਾਂ ਉੱਥੇ ਪੀ ਲੈਣਾ, ਉਰੇ ਤਾਂ ਮੈਂ ਆਲਸ ਕਰ ਦਿੰਦੀ ਹਾਂ। ਅੱਜ ਮੈਂ ਗਈ ਨਹੀਂ ਹੈਗੀ ਸੈਰ ਕਰਨ ਸਹਿਜ ਦੇ ਪਾਪਾ ਨਾਲ। ਵੈਸੇ ਤੁਸੀਂ ਜੇ ਕਹੋ ਵੀ ਹਾਂ ਹੁਣ ਇਹ ਸੈਰ ਕਰਨ ਲੱਗ ਗਈ ਹੈ ਨਾ, ਵੀ ਸੈਰ ਦੇ ਨਾਲ ਇਹਨੇ ਪਤਲੀ ਹੋਣਾ, ਨਹੀਂ ਜੀ, ਬਿਲਕੁਲ ਵੀ ਨਹੀਂ। ਸੈਰ ਆਪਾਂ ਨਹੀਂ ਸ਼ੁਰੂ ਕੀਤੀ ਹੈਗੀ। ਉਹ ਤਾਂ ਜਦੋਂ ਸਹਿਜ ਦੇ ਪਾਪਾ ਘਰੇ ਹੋਇਆ ਕਰਨਗੇ, ਉਦੋਂ ਮੈਨੂੰ ਗੇੜਾ ਕਢਵਾ ਲਿਆ ਕਰਨਗੇ, ਕਿਉਂਕਿ ਸਹਿਜ ਦੇ ਪਾਪਾ ਦੇ ਮੂਡ ਦਾ ਕੋਈ ਪਤਾ ਨਹੀਂ ਹੁੰਦਾ ਹੈਗਾ ਵੀ ਉਹ ਮੈਨੂੰ ਲੈ ਕੇ ਜਾਣ ਜਾਂ ਨਾ ਜਾਣ, ਕਿਉਂਕਿ ਜੇ ਉਹ ਥੱਕੇ ਹੁੰਦੇ ਨੇ ਫਿਰ ਮਨਾ ਕਰ ਦਿੰਦੇ ਨੇ। ਜੇ ਉਹਨਾਂ ਦਾ ਮੂਡ ਹੋਊਗਾ ਵੀ ਹਾਂ ਅੱਜ ਜਾਣਾ, ਵੀ ਚੱਲ ਜਾ ਆਉਂਦੇ ਆ ਹਨਾ, ਵੀ ਘੁੰਮੇ ਆਉਂਦੇ ਆ, ਵੀ ਚੱਲ ਸੈਰ ਕਰੇ ਆਉਂਦੇ ਆ, ਫਿਰ ਮੈਨੂੰ ਲੈ ਕੇ ਚਲੇ ਜਾਣਗੇ ਉਹ। ਮੈਂ ਆਪਣਾ weight ਸੈਰ ਕਰਕੇ ਨਹੀਂ ਘਟਾ ਰਹੀ ਹੈਗੀ। ਇਹ ਮੈਂ ਤੁਹਾਨੂੰ ਸਾਰਿਆਂ ਨੂੰ ਦੱਸੂੰਗੀ, ਜ਼ਰੂਰ ਦੱਸੂੰਗੀ। ਪਹਿਲਾਂ ਮੈਂ ਆਪਣਾ ਥੋੜ੍ਹਾ ਜਿਹਾ ਆਪਣਾ, ਜਾਣੀ ਜ਼ਿਆਦਾ ਨਹੀਂ ਮੈਂ ਕਹਿੰਦੀ, 1-2 ਇੰਚ ਦਾ ਫਰਕ ਮੈਂ ਪਾ ਕੇ ਹਟੂੰਗੀ, ਬਾਕੀ ਜ਼ਿਆਦਾ ਵੀ ਪੈ ਸਕਦਾ ਕੋਈ। ਇਹ ਵੀ ਆਪਾਂ ਕਿਹੜਾ ਰੱਬ ਦੇ ਮਾਂਹ ਮਾਰੇ ਨੇ, ਹਨਾ? ਆਪਾਂ ਰੱਬ ਦੇ ਮਾਂਹ ਨਹੀਂ ਮਾਰੇ ਹੋਏ ਜੋ ਆਪਣੇ ਨਾਲ ਰੱਬ ਇਨਸਾਫ ਨਹੀਂ ਕਰੂਗਾ। ਚਲੋ ਜੀ, ਬੱਚਿਆਂ ਦਾ ਦੁੱਧ ਹੋ ਗਿਆ ਰੈਡੀ ਸ਼ੈਡੀ, ਕਿਚਨ ਆਪਣੀ ਕਲੀਨ ਆ ਤੇ ਹੁਣ ਆਪਾਂ ਚੱਲੇ ਆ ਰੂਮ 'ਚ। ਦੁੱਧ ਆਪਾਂ ਬੱਚਿਆਂ ਦਾ ਰੱਖ ਦਿਆਂਗੇ। ਤੇ ਲਓ ਜੀ, ਹੁਣ ਬੱਚੇ ਆਪਣਾ ਦੇ ਲਾ। ਸਹਿਜ, ਤੂੰ ਇੰਨੀ ਢੀਠ ਹੋਈ ਜਾਂਦੀ ਆ ਨਾ ਦਿਨ ਪਰ ਦਿਨ, ਤੈਨੂੰ ਮੈਂ 50 ਵਾਰ ਕਹਿ ਲਿਆ ਸੀ ਵੀ ਆਹ ਚੱਕ ਦੇ। ਹੁਣ ਮਸ਼ੀਨ ਤਾਂ, ਇੱਕ ਤਾਂ ਮੇਰੀ ਕੁੜੀ ਨੇ ਨਾ ਮੇਰੀ ਮਸ਼ੀਨ ਵੀ ਛੱਡੀ। ਹਾਏ ਹਾਏ, ਕਿਵੇਂ ਖਿਲਾਰਾ ਪਾਈ ਬੈਠੀ ਆ।
ਕੱਪੜੇ ਦੇਖਣ ਲੱਗੀ ਸੀ।
ਸਟੋਰ ਦੇ ਵਿੱਚ ਸਿਉਂ ਕੇ ਦੇਖਣ ਲੱਗੀ ਸੀ ਕੱਪੜੇ। ਮੇਰਾ ਸਾਫ਼ ਕਰ ਦੇ, ਨਾਲੇ ਆਪਣੇ ਬੈਗ ਬੂਗ ਚੱਕੋ। ਸਹਿਜ ਦੇ ਪਾਪਾ ਨੂੰ ਨਾ ਬਈ ਘਰ ਆ ਕੇ ਇੱਕ ਵਾਰ ਹੁੰਦਾ ਵੀ ਘਰ ਸਾਫ਼ ਦਿਖਣਾ ਚਾਹੀਦਾ ਫਿਰ, ਕਿਉਂਕਿ ਉਹਨਾਂ ਨੂੰ ਵਧੀਆ ਨਹੀਂ ਲੱਗਦਾ ਵੀ ਬੈੱਡ ਦੇ ਉੱਤੇ ਕੋਈ ਚੀਜ਼ਾਂ ਇੱਧਰ ਉੱਧਰ ਪਈਆਂ ਹੋਣ। ਤਾਂ ਕਰਕੇ ਅਸੀਂ ਆਪਣਾ ਇੱਕ ਵਾਰ ਪੂਰੀ ਸੈਟਿੰਗ ਕਰ ਦਿੰਦੇ ਆ, ਪੂਰਾ ਘਰ ਸਾਫ਼ ਕਰ ਦਿੰਦੇ ਆ। ਆ ਸਹਿਜ, ਅਭੀ ਦੀ ਕਾਪੀ ਆ, ਟਿਊਸ਼ਨ ਕਾਪੀ। ਹਾਂ, ਅਭੀ ਜੋਤ ਦੀ ਆ। ਅਭੀ ਦਾ ਬੈਗ ਤੇ ਹਾਏ ਮੇਰੀ ਗਰਦਨ ਗਈ। ਸਹਿਜ ਦਾ ਬੈਗ ਇਹ ਉਰੇ ਕਰ ਦੇਣੇ ਆਪਾਂ, ਪਏ ਨੇ, ਸਵੇਰੇ ਆਪਣਾ ਜਾਣਗੇ ਸਕੂਲ। ਤੇ ਮੇਰਾ ਸ਼ਾਲ ਆਪਾਂ ਉਰੇ ਤੋਂ ਹੁਣ ਚੱਕ ਦਾਂਗੇ। ਅਸੀਂ ਆਪਣੇ ਅੱਗੇ ਵਾਲੇ ਉਹਦੇ ਚ ਆ ਗਏ। ਅਸੀਂ ਅੱਗੇ ਨੀਚੇ ਰੋਟੀ ਬੈਠ ਕੇ ਹੀ ਖਾਂਦੇ ਹੁੰਦੇ ਸੀ। ਅਸੀਂ ਕਦੇ ਵੀ ਰੋਟੀ ਬੈੱਡ ਬੁੱਡ ਤੇ ਨਹੀਂ ਸੀਗਾ ਖਾਂਦੇ, ਪਰ ਹੁਣ ਕਾਫੀ ਟਾਈਮ ਹੋ ਗਿਆ ਸੀਗਾ, ਬੈੱਡ ਤੇ ਬੈਠ ਕੇ ਰੋਟੀ ਖਾ ਲੈਂਦੇ ਸੀ, ਬਟ ਹੁਣ ਅਸੀਂ ਹਟ ਗਏ ਬੈੱਡ ਤੇ ਰੋਟੀ ਖਾਣ ਨੂੰ। ਆਹ ਦੇਖਿਆ, ਮੈਂ ਕਿਹਾ ਸੀ ਨਾ ਵੀ ਮੇਰੇ ਬੱਚੇ ਨਹੀਂ ਖਾਂਦੇ। ਸਹਿਜ ਦਾ ਕਦੇ ਦਿਲ ਹੁੰਦਾ ਮਾੜਾ ਮੋਟਾ, ਮਾੜਾ ਜਿਹਾ ਖਾ ਲੈਂਦੀ ਆ, ਉੱਦਾਂ ਹੀ ਪਿਆ। ਤੇ ਅਭਿਜੋਤ ਤਾਂ ਮੂੰਹ ਵੀ ਨਹੀਂ ਲਾਉਂਦਾ, ਤਾਂ ਕਹਿੰਦਾ ਮੈਨੂੰ ਟੇਸਟ ਹੀ ਉਹ ਨਹੀਂ ਲੱਗਦਾ ਹੈਗਾ। ਤੇ ਉੱਧਰ ਮੇਰੇ ਬੱਚਿਆਂ ਨੇ ਆਪਣਾ ਪੂਰਾ ਖੇਡਿਆ, ਦਿਨ 'ਚ ਇੰਜੋਏ ਕੀਤਾ ਪੂਰਾ। ਮੇਰੀ ਗਰਦਨ ਵੀ ਇੱਥੋਂ ਨਾੜਾਂ ਵੀ ਦੁਖਦੀਆਂ ਨੇ ਅੱਜ। ਤੇ ਹੁਣ ਆਪਣਾ ਰੋਟੀ ਪਾਣੀ ਖਾ ਕੇ ਉਹ ਵੀ ਵਿਹਲੇ ਹੋ ਗਏ। ਤੇ ਜੇ ਤੁਹਾਨੂੰ ਮੇਰਾ ਥੋੜ੍ਹਾ ਜਿਹਾ ਵੀ ਵਲੌਗ, ਆਏ ਢੂਹੀ ਗਈ ਮੇਰੇ ਨਾ ਢੂਹੀ 'ਚ, ਇਹ ਪਤਾ ਨਹੀਂ ਠੰਡ ਕਰਕੇ ਆਹ ਚੀਜ਼ਾਂ 'ਚ ਵੀ ਦਰਦ ਹੋ ਰਿਹਾ ਇੱਥੇ, ਆਹ ਚੀਜ਼ 'ਚ ਵੀ, ਦੋਨੋਂ ਸਾਈਡ ਤੇ ਮੇਰੇ ਇੱਥੇ ਵੀ ਦਰਦ ਹੋ ਰਿਹਾ ਕਾਫੀ ਜ਼ਿਆਦਾ, ਜਿਵੇਂ ਆਇਆ ਜਿਵੇਂ ਮੋੜ ਘੇੜ 'ਚ ਵੀ ਨਾ ਕਾਫੀ ਜ਼ਿਆਦਾ ਦਰਦ ਹੋ ਰਿਹਾ। ਬਾਕੀ ਜੀ ਹਾਂਜੀ, ਜੇ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਿਆ ਤਾਂ ਮੇਰੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਜੀ। ਮਿਲਾਂਗੇ ਆਪਾਂ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye, good night, take care, bye bye.